ਨੌਜਵਾਨ ਊਂਠਾਂ ਤੇ ਲੈ ਕੇ ਗਿਆ ਆਪਣੀ ਬਰਾਤ, ਜਿਸਨੇ ਵੀ ਦੇਖੀ ਕਹਿੰਦੇ ਪੁਰਾਣੇ ਸਮਿਆਂ ਦੀ ਯਾਦ ਦਿਵਾਤੀ। ਜਿੱਥੇ ਇੱਕ ਪਾਸੇ ਲੱਖਾਂ ਰੁਪਇਆ ਲਾ ਕੇ ਕੁਝ ਲੋਕ ਮਹਿੰਗੀਆਂ ਗੱਡੀਆਂ ਤੇ ਜਹਾਜ਼ਾਂ ਵਿੱਚ ਆਪਣੀਆਂ ਦੁਲਹਨਾਂ ਵਿਆਹ ਕੇ ਲਿਆਉਂਦੇ ਨੇ, ਉੱਥੇ ਹੀ ਹੁਣ ਇੱਕ ਵੱਖਰੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਵਿਅਕਤੀ ਊਂਠਾਂ ਨੂੰ ਸਜਾ ਕੇ ਲਿਜਾਂਦੇ ਦਿਖਾਈ ਦੇ ਰਹੇ ਨੇ। ਦਰਅਸਲ ਇਹ ਇੱਕ ਮੁੰਡੇ ਦੇ ਵਿਆਹ ਦੀ ਬਰਾਤ ਹੈ, ਜੋ ਕਿ ਆਪਣੀ ਬਰਾਤ ਪੁਰਾਣੇ ਸਮਿਆਂ ਦੇ ਵਾਂਗ ਊਂਠਾਂ ਤੇ ਲਿਜਾ ਰਿਹਾ ਏ। ਦਰਅਸਲ ਇਹ ਮੁੰਡਾ ਆਪਣਾ ਵਿਆਹ ਬਿਲਕੁਲ ਹੀ ਪੁਰਾਣੇ ਸਮਿਆਂ ਵਾਂਗ ਕਰਨਾ ਚਾਹੁੰਦਾ ਸੀ, ਜਿਸ ਦੇ ਲਈ ਇਹ ਆਪਣੀ ਬਰਾਤ ਪੁਰਾਣੇ ਸਮਿਆਂ ਵਾਂਗ ਊਂਠਾਂ ਦੇ ਉੱਪਰ ਲੈ ਕੇ ਗਿਆ ਅਤੇ ਤਕਰੀਬਨ ਸਾਰੇ ਹੀ ਬਰਾਤੀਆਂ ਦੇ ਕੱਪੜੇ ਵੀ ਬਿਲਕੁਲ ਸਾਦੇ ਹੀ ਪਾਏ ਹੋਏ ਨੇ ਅਤੇ ਸਾਰੇ ਹੀ ਬਰਾਤ ਲੈ ਕੇ ਤੁਰੇ ਜਾ ਰਹੇ ਨੇ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਪੁਰਾਣੇ ਸਮਿਆਂ ਵਿੱਚ ਜਿੰਨੀ ਸਾਦਗੀ ਹੁੰਦੀ ਸੀ, ਰਿਸ਼ਤੇ ਓਨੇ ਹੀ ਮਜ਼ਬੂਤ ਹੁੰਦੇ ਸੀ ਅਤੇ ਆਪਸੀ ਭਾਈਚਾਰਾ ਵੀ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਸੀ। ਪਰ ਅੱਜ ਕੱਲ੍ਹ ਜਿੰਨਾ ਵੱਧ ਪੈਸਾ ਵਿਆਹਾਂ ਵਿੱਚ ਖਰਚਿਆ ਜਾਂਦਾ ਹੈ, ਰਿਸ਼ਤੇ ਵੀ ਓਨੇ ਹੀ ਕਮਜ਼ੋਰ ਹੋ ਗਏ ਨੇ। ਸੋ ਇਹ ਵੀਡੀਓ ਪਾਕਿਸਤਾਨ ਦੀ ਹੈ, ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।